ਮੈਂ ਸਾਰੇ ਪੰਜਾਬ ਦੇ ਹਿੰਦੂ ਵੀਰ ਵੀ ਤੇ ਸਿੱਖ ਵੀਰ ਵੀ, ਮੈਂ ਉਹਨਾਂ ਅੱਗੇ ਇੱਕ ਬੇਨਤੀ ਪ੍ਰਾਰਥਨਾ ਕਰਨ ਜਾ ਰਿਹਾ। ਅੱਜ ਇੱਕ ਸਵੇਰੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਜਿਹਦੇ ਵਿੱਚ ਇੱਕ ਕੋਈ ਸ਼ਿਵ ਸੈਨਾ ਦਾ ਦੁਸ਼ਟ ਲੀਡਰ ਆਪਣੇ ਆਪ ਨੂੰ ਕਹਿੰਦਾ, ਉਸ ਦੁਸ਼ਟ ਨੇ ਸਿੱਖ ਸਮਾਜ ਦੀਆਂ ਧੀਆਂ ਭੈਣਾਂ ਦੇ ਬਾਰੇ ਮਾੜੇ ਚੰਗੇ ਸ਼ਬਦ ਬੋਲੇ ਨੇ। ਮੈਂ ਸਮਝਣਾ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਿਵ ਸੈਨਿਕ ਬਣੇ ਨੇ, ਇਹ ਸਮਾਜ ਦੇ ਵਿੱਚ ਨਫ਼ਰਤ ਦੇ ਬੀ ਬੀਜ ਰਹੇ ਨੇ। ਔਰ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਸਾਰੇ ਪੰਜਾਬ ਦੇ ਵਿੱਚ ਬੇਪਨਾਹ ਸਾਰੇ ਧਰਮਾਂ ਦਾ ਸਤਿਕਾਰ ਵਾਸਤੇ ਕੰਮ ਕਰ ਰਹੇ ਨੇ, ਔਰ ਮਾਨਯੋਗ ਡੀਜੀਪੀ ਸਾਹਿਬ ਗੌਰਵ ਸਾਹਿਬ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਦੁਸ਼ਟ ਆਪਣੇ ਆਪ ਨੂੰ ਸ਼ਿਵ ਸੈਨਿਕ ਕਹਿਣ ਵਾਲੇ, ਜਿਹੜੇ ਕੋਈ ਸਿੱਖ ਸਮਾਜ ਦੇ ਖਿਲਾਫ ਇਸ ਤਰ੍ਹਾਂ ਦੀ ਕੋਈ ਅੰਨਨ ਫੰਨਨ ਗਲਤ ਭਾਸ਼ਾ ਇਸਤੇਮਾਲ ਕਰਦੇ ਨੇ, ਇਹਨਾਂ ਦੇ ਇੱਕ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਦੂਸਰਾ ਇਹਨਾਂ ਨੂੰ ਜਿਹੜੀਆਂ ਦਿੱਤੀਆਂ ਸਿਕਿਉਰਟੀਆਂ ਨੇ, ਉਹ ਵਾਪਸ ਮਿਲਣੀਆਂ ਚਾਹੀਦੀਆਂ ਨੇ। ਇਹਨਾਂ ਨੇ ਬਿਲਕੁਲ ਨਹੀਂ ਬੋਲਣਗੇ। ਔਰ ਜੋ ਇਹ ਕਹਿ ਰਹੇ ਨੇ, ਮੈਂ ਸਮਝਣਾ ਇਹ ਪਾਪ ਕਰ ਰਹੇ ਨੇ। ਸਾਡਾ ਜਿਹੜਾ ਹਿੰਦੂ ਧਰਮ ਹੈ, ਉਹ ਮੇਰਾ ਖਿਆਲ ਹੈ ਜਿਹੜੇ ਸਾਡੇ ਇਹ ਜਿਹੜਾ ਪੰਜਾਬ ਹੈ, ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਔਰ ਦਸਮ ਗੁਰੂਆਂ ਦੇ ਅਸੀਂ ਰਿਣੀ ਰਵਾਂਗੇ ਜਦ ਤੱਕ ਅਸੀਂ ਜੀਵਤ ਹਾਂ। ਸਾਡੇ ਬੱਚੇ ਵੀ ਗਾਂਹ, ਸਾਡੀਆਂ ਨਸਲਾਂ ਆਉਣ ਵਾਲੀਆਂ, ਅਗਰ ਹਿੰਦੂ ਧਰਮ ਦੀ ਕਿਸੇ ਨੇ ਰਾਖੀ ਕੀਤੀ ਹੈ, ਹਿੰਦੂ ਧਰਮ ਦੇ ਤਿਲਕ ਔਰ ਜੰਜੂ ਦੇ ਵਾਸਤੇ ਅਗਰ ਕਿਸੇ ਨੇ ਬਚਾਇਆ, ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਪਣੀ ਕੁਰਬਾਨੀ ਵੀ ਸਾਡੇ ਵਾਸਤੇ ਦਿੱਤੀ। ਉਹਨਾਂ ਨੇ ਕੁਰਬਾਨੀ ਸਾਡੇ ਵਾਸਤੇ, ਹਿੰਦੂ ਧਰਮ ਦੇ ਧਰਮ ਨੂੰ ਬਚਾਉਣ ਵਾਸਤੇ ਕੁਰਬਾਨੀ ਕੀਤੀ। ਔਰ ਅੱਜ ਅਸੀਂ ਜਿਹੜੇ ਆਪਣੇ ਆਪ ਨੂੰ ਤਥਾਕਥਿਤ ਹਿੰਦੂ ਕਹਾਉਂਦੇ ਹਾਂ, ਮੈਂ ਸਮਝਣਾ ਇਹ ਹਿੰਦੂ ਨਹੀਂ ਹੈ, ਇਹ ਹਿੰਦੂ ਨਹੀਂ। ਅਗਰ ਜਿਹੜਾ ਸੱਚਾ ਹਿੰਦੂ ਹੈ, ਉਹਨੂੰ ਦਸਮ ਗੁਰੂਆਂ ਦੇ ਸਤਿਕਾਰ ਵਾਸਤੇ ਔਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਤਿਕਾਰ ਦੇ ਬਾਰੇ ਉਹ ਸਾਰਾ ਗਿਆਨ ਹੋਏਗਾ ਜਿਹੜਾ ਹਿੰਦੂ ਹੋਏਗਾ। ਮੈਂ ਸਮਝਣਾ ਇਹ ਕੁਝ ਦੁਕਾਨਦਾਰੀਆਂ ਆਪਣੀਆਂ ਚਲਾਉਣ ਵਾਸਤੇ, ਗਲਤ ਧੰਦੇ ਚਲਾਉਣ ਵਾਸਤੇ ਆਪਣੇ ਆਪ ਨੂੰ ਹਿੰਦੂ ਧਰਮ ਦੇ ਠੇਕੇਦਾਰ ਬਣ ਗਏ ਨੇ। ਮੈਂ ਉਸ ਇਨਸਾਨ ਨੂੰ ਪੁੱਛਣਾ ਚਾਹੁੰਦਾ, ਦੁਸ਼ਟ ਨੂੰ, ਕਿ ਤੇਰੇ ਬਿਆਨ ਦੇਣ ਦੇ ਨਾਲ ਸਾਰੇ ਸਿੱਖ ਸਮਾਜ ਨੂੰ ਠੇਸ ਪਹੁੰਚੀ ਹੋਏਗੀ। ਅਗਰ ਉਹ ਵੀ ਕੋਈ ਗੁੱਸੇ ਵਿੱਚ ਆ ਕੇ ਤੇਰੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਕੰਮ ਹੋਏ, ਤੇ ਪੁਲਿਸ ਵਾਸਤੇ ਵੀ ਔਰ ਸਾਰੇ ਸਟੇਟ ਵਾਸਤੇ ਵੀ ਇੱਕ ਲਾਅ ਐਂਡ ਆਰਡਰ the problem create ਹੋਏਗੀ। ਪਰ ਆਪਾਂ ਇਸ ਤਰ੍ਹਾਂ ਦੇ ਬਿਆਨ ਦਿੰਨੇ ਕਿਉਂ ਆ?
ਗਲਤ ਬਿਆਨ ਅੱਗੇ ਵੀ, ਪਿਛਲੇ ਸਮੇਂ ਵੀ ਕਈ ਲੋਕਾਂ ਨੇ, ਕਈ ਦੁਸ਼ਟਾਂ ਨੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਦਿੱਤੇ ਔਰ ਤੁਸੀਂ ਉਹਨਾਂ ਦੇ ਅੰਜਾਮ ਵੀ ਦੇਖਿਆ। ਕਈ ਵਾਰੀ ਕੋਈ ਗਲਤ ਫੈਸਲੇ ਆਮ ਲੋਕਾਂ ਕੋਲ ਵੀ ਹੋ ਜਾਂਦੇ ਨੇ, ਜਿਹੜੇ ਸਧਾਰਨ ਆਦਮੀ ਨੇ, ਜਿਹੜਾ ਕ੍ਰਿਮੀਨਲ ਨਹੀਂ, ਉਹ ਵੀ ਕਈ ਵਾਰੀ ਕੋਈ ਧਰਮ ਦੀ ਆੜ ਦੇ ਵਿੱਚ ਉਹਨੂੰ ਵੀ ਕੁਝ ਨਾ ਕੁਝ ਫਿਰ ਗਲਤ ਕਦਮ ਚੱਕਣਾ ਪੈਂਦਾ। ਪਰ ਆਪਾਂ ਇਸ ਗੱਲ ਨੂੰ ਹਟਦੇ ਕਿਉਂ ਨਹੀਂ? ਅਸੀਂ ਕਿਉਂ ਬਾਰ-ਬਾਰ ਇਸ ਗੱਲ ਦੀ ਜਿੱਦ ਕਰਨੇ ਹਾਂ? ਅਗਰ ਕੋਈ ਹਿੰਦੂ ਗਲਤ ਹੈ ਤਾਂ ਉਸ ਹਿੰਦੂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਾਰਟਿਕੂਲਰ ਉਸ ਵਿਅਕਤੀ ਦੇ। ਅਗਰ ਕਿਸੇ ਸਿੱਖ ਸਮਾਜ ਦੇ ਵੀ ਬੰਦੇ ਨੇ ਤੁਹਾਡੇ ਨਾਲ ਕੋਈ ਗਲਤ ਕੀਤਾ ਤੇ ਤੁਸੀਂ ਉਹਦੇ ਖਿਲਾਫ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਮੂਹ ਸਿੱਖ ਸਮਾਜ ਨੂੰ ਕੋਈ ਗੱਲ ਕਰਨੀ, ਪੰਜਾਬ ਦੇ ਅੰਦਰ ਹਿੰਦੂ ਔਰ ਸਿੱਖ ਜਿਹੜੇ ਆਪਸ 'ਚ ਦੋਨੋਂ ਸੱਕੇ ਭਾਈ ਨੇ, ਇਹਨਾਂ ਦੇ ਸਾਡੇ ਧਾਰਮਿਕ ਰੀਤੀ ਰਿਵਾਜ, ਸਾਡੇ ਸਾਰੇ ਸ਼ਰਧਾ ਦੇ ਕੇਂਦਰ, ਸਾਡੇ ਸਾਰਾ ਗੁਰਦੁਆਰਾ ਸਾਹਿਬ 'ਚ ਜਾਂਦਾ ਸਾਰਾ ਹਿੰਦੂ, ਮੰਦਿਰਾਂ ਦੇ ਵਿੱਚ ਵੀ ਹਿੰਦੂ ਆਉਂਦੇ ਨੇ, ਸਾਡਾ ਆਪਸ ਦੇ ਵਿੱਚ ਕੋਈ ਨਹੀਂ। ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਉਹ ਇਹ ਗਨਮੈਨ ਲੈਣ ਵਾਸਤੇ ਇਦਾਂ ਦੀਆਂ ਸ਼ਰਾਰਤਾਂ ਕਰਦੇ ਨੇ। ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੂੰ ਬੇਨਤੀ ਕਰਾਂਗਾ ਕਿ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ ਇਹਨਾਂ ਦੀਆਂ ਸਿਕਿਉਰਟੀਆਂ ਵਿਡਰਾ ਕੀਤੀਆਂ ਜਾਣ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਗੋ ਮਾਤਾ, ਜੈ ਗੋਪਾਲ, ਜੈ ਨੰਦ ਲਾਲ, ਜੈ ਨੰਦ ਲਾਲ।